ਤੁਸੀਂ ਦੇਖ ਰਹੇ ਹੋ AARVEE TV Punjabi. ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹੋਸਪਿਟਲ ਥਾਂਦੀਆਂ ਨੂੰ ਮੁੜ ਬਹਾਲ ਕਰਨ ਲਈ ਪੰਜਾਬ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤਲਣ ਜੀ ਅਤੇ ਸ੍ਰੀ ਗੁਰੂ ਰਵਿਦਾਸ ਸੰਪਰਦਾਇ ਦੇ ਪ੍ਰਧਾਨ ਕੁਲਵੰਤ ਰਾਏ ਭਰੋ ਮਾਜਰਾ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ। AARVEE TV ਦੀ ਸਪੈਸ਼ਲ ਰਿਪੋਰਟ।
ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਜੈ ਭੀਮ, ਜੈ ਭਾਰਤ।
ਧੰਨ ਗੁਰਦੇਵ, ਜੈ ਭਾਰਤ।
ਸੋ ਅੱਜ ਬੜੀ ਇੱਕ ਦੁੱਖ ਦੀ ਗੱਲ ਆ ਵੀ ਸਾਡਾ ਐਡੀ ਵੱਡੀ ਇਮਾਰਤ ਜਿਹੜੀ ਆ, ਇਹ ਹਸਪੀਟਲ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਬੰਗੇ ਦੇ ਰੋਡ ਦੇ ਉੱਪਰ, ਹਾਈਵੇ, ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਹਸਪੀਟਲ, ਐਡਾ ਵੱਡਾ ਇਮਾਰਤ ਜਿਹੜੀ ਵਧੀਆ ਤਰੀਕੇ ਨਾਲ ਬਣੀ ਸੀਗੀ। ਸੋ ਚਲੋ ਕੁਝ ਕਾਰਨਾਂ ਕਰਕੇ ਵੀ ਬੈਂਕ ਲੋਨ ਲੈਣ ਤੋਂ ਬਾਅਦ ਕਿਤੇ ਕਰੋਨਾ ਟਾਈਮ ਦੇ ਵਿੱਚ ਜਿਹੜਾ ਪ੍ਰੋਪਰ ਜਿਹੜਾ ਇਹ ਸਿਸਟਮ ਨਹੀਂ ਹੋਣ ਕਰਕੇ ਜਿਹੜਾ ਬੈਂਕ ਨੇ ਇੱਕ ਨੋਟਿਸ ਵੀ ਲਾਇਆ, ਜਿਹਦਾ ਬੈਂਕ ਕਰਪਟ ਹੋਣ ਕਰਕੇ ਸਾਡਾ ਹਸਪੀਟਲ ਜਿਹੜਾ ਆ ਉਹਨੂੰ ਸੀਲ ਕੀਤਾ ਗਿਆ। ਸੋ ਸਾਡੇ ਸਮਾਜ ਵਾਸਤੇ ਵੀ ਇਹ ਬੜੀ ਇੱਕ ਦੁੱਖ ਦੀ ਗੱਲ ਆ ਵੀ ਇਹ ਜਿਹੜਾ ਸਾਡੇ ਰਹਿਬਰਾਂ ਦੇ ਨਾਂ ਦੇ ਉੱਪਰ ਅਸੀਂ ਨਾ ਚਲਾ ਸਕੇ, ਇੱਕ ਧੱਬਾ ਜਿਹੜਾ ਸਾਡੇ ਸਮਾਜ ਦੇ ਉੱਪਰ ਲੱਗਾ। ਅੱਜ ਜਿਹੜਾ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਸਾਡੇ ਸੰਤ ਮਹਾਂਪੁਰਸ਼ ਸ੍ਰੀ ਕੁਲਵੰਤ ਰਾਮ ਜੀ ਡੇਰਾ ਭਰੋ ਮਾਜਰਾ, ਸੋ ਉਹਨਾਂ ਦੀ ਦੇਖ ਰੇਖ ਵਿੱਚ ਮੀਟਿੰਗ ਕੀਤੀ ਗਈ। ਸੋ ਮਹਾਰਾਜ ਨੂੰ ਇਹੀ ਬੇਨਤੀ ਕੀਤੀ ਗਈ ਵੀ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਸਾਰੇ ਮਹਾਂਪੁਰਸ਼ਾਂ ਨੂੰ ਤੁਸੀਂ ਆਪਣੇ ਡੇਰੇ ਵਿੱਚ ਇੱਕ ਦਿਨ ਜਿਹੜੀ ਜਲਦੀ ਜਿਹੜਾ ਜਲਦੀ, ਕਿਉਂਕਿ ਜ਼ਿਆਦਾ ਲੇਟ ਨਾ ਕਰਨ, ਵੀ ਜਲਦੀ ਇੱਕ ਮੀਟਿੰਗ ਰਖਾਈ ਜਾਣ। ਮੀਟਿੰਗ ਦੇ ਵਿੱਚ ਇਹ ਮੁੱਦਾ ਜਿਹੜਾ ਆ ਉਹ ਸਾਰੇ ਮਹਾਂਪੁਰਸ਼ਾਂ ਵਿੱਚ ਆਪਣੇ ਵਿਚਾਰ ਵਟਾਂਦਰਾ ਕੀਤੀ ਜਾਵੇ ਵੀ ਇਸ ਨੂੰ ਆਪਾਂ ਅੱਗੇ ਕਿੱਦਾਂ ਜਿਹੜਾ ਆ ਵੀ ਆਪਣੇ ਹੱਥਾਂ 'ਚ ਲੈਣਾ ਆ ਤੇ ਇਹਨੂੰ ਮਹਾਰਾਜ ਅੱਗੇ ਜਿੱਦਾਂ ਪਹਿਲਾਂ ਚੱਲਦਾ ਸੀ ਉਸ ਤਰ੍ਹਾਂ ਜਿਹੜਾ ਚਲਾਇਆ ਜਾਵੇ। ਸੋ ਸਰ, ਕਈ NRI ਸਾਥੀਆਂ ਦਾ ਵੀ ਬਾਅਦ ਫੋਨ ਆਇਆ ਸਾਡੇ ਗਲੋਬਲ ਰਵਿਦਾਸੀਆ ਆਰਗੇਨਾਈਜੇਸ਼ਨ ਤੋਂ ਅਤੇ ਜਰਮਨ ਤੋਂ, ਫਰਾਂਸ ਤੋਂ, ਇਟਲੀ ਤੋਂ, ਹਰ ਕੰਟਰੀ ਵਿੱਚੋਂ, UK ਤੋਂ। ਸੋ ਕੋਈ ਵੀ ਇੱਦਾਂ ਦੀ ਕੰਟਰੀ ਨਹੀਂ ਜਿੱਥੇ ਸਾਨੂੰ ਨਹੀਂ ਪੁੱਛਿਆ ਗਿਆ ਵੀ ਇਹ ਕੀ ਗੱਲ ਹੋਈ ਆ, ਕਿਉਂਕਿ ਡਾਕਟਰ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਇਹਨਾਂ ਨੇ ਬੜੇ ਦੁਖੀ ਹਿਰਦੇ ਨਾਲ ਜਿਹੜੀ ਵੀਡੀਓ ਵਾਇਰਲ ਕੀਤੀ ਸੀ, ਦੱਸਿਆ ਸੀ ਵੀ ਅਸੀਂ ਜਿਹੜਾ ਆ ਆਪਣੇ ਘਰ ਦਾ ਜਿਹੜਾ ਕਰਜ਼ਾ ਵੀ ਚੁੱਕ ਕੇ ਇਹ ਹਸਪੀਟਲ ਜਿਹੜਾ ਬਣਾਇਆ ਆਪਣੇ ਰਹਿਬਰਾਂ ਦੇ ਵਾਸਤੇ।
ਨੇੜੇ ਆ ਜਾ।
ਤੋ ਸਾਨੂੰ ਇਹ ਹਸਪੀਟਲ ਬਚਾਉਣ ਵਾਸਤੇ ਜਿਹੜਾ ਮੀਟਿੰਗ ਦੇ ਵਿੱਚ ਇਹ ਨਤੀਜਾ ਕੱਢਿਆ ਜਾਊਗਾ, ਤਾਂ ਜੋ ਚੰਦ ਜਿਹੜੇ ਅਗਲੇ ਜਿਹੜੇ 10 ਦਿਨਾਂ ਦੇ ਵਿੱਚ ਵਿੱਚ ਜਿਹੜਾ ਇਸ ਨੂੰ ਜਿਹੜਾ ਆਪਾਂ ਦੁਬਾਰਾ ਜਿਹੜੀ ਉਹਦੀ ਸੈਟਲਮੈਂਟ ਕਰਕੇ ਬੈਂਕ ਦੇ ਨਾਲ, ਉਹਦੇ ਵਿੱਚ ਜਿਹੜੀ ਮੈਨੇਜਮੈਂਟ ਕਮੇਟੀ ਆ ਦੁਬਾਰਾ ਜਿਹੜੀ ਨਵੀਂ ਜਿਹੜੀ ਆ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਦੇਖ ਰੇਖ ਵਿੱਚ ਅਤੇ ਜਿੰਨੇ ਸਾਡੇ NRI ਸਾਥੀ ਆ, ਉਹ ਸਾਰੇ ਹਰੇਕ ਕੰਟਰੀ ਦੇ ਵਿੱਚੋਂ NRI ਸਾਥੀਆਂ ਨੂੰ ਲੈ ਕੇ ਵੱਡੀ ਟੀਮ ਜਿਹੜੀ ਆ, ਉਹ ਚਾਹੇ 100 ਮੈਂਬਰੀ ਬਣੇ, ਚਾਹੇ 200 ਮੈਂਬਰੀ ਬਣੇ, ਉਹ ਸਾਰਿਆਂ ਨੂੰ ਲਿਆ ਜਾਊਗਾ, ਤਾਂ ਜੋ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਆ ਸਾਡੇ ਹਸਪੀਟਲ ਜਿਹੜਾ ਸੁਚਾਰੂ ਢੰਗ ਨਾਲ ਚੱਲ ਸਕੇ ਤੇ ਲੋਕੀ ਆਸ ਲੈ ਕੇ ਆਉਂਦੇ ਆ ਵੀ ਸਾਡੇ ਰਹਿਬਰਾਂ ਦੇ ਨਾਂ ਤੇ ਹਸਪੀਟਲ ਆ, ਸਾਨੂੰ ਇਲਾਜ ਵਧੀਆ ਮਿਲੂਗਾ, ਘੱਟ ਖਰਚਾ ਆਊਗਾ, ਉਸੇ ਤਰ੍ਹਾਂ ਜਿਹੜਾ ਉਹਨੂੰ ਤਰੀਕੇ ਨਾਲ ਚਲਾ ਸਕੀਏ। ਕਈ ਸਾਥੀ ਜਿਹੜੇ ਦਵਾਈ ਵੀ ਆ ਫ੍ਰੀ ਦੇਣ ਨੂੰ ਤਿਆਰ ਆ, ਕੋਈ ਕੈਂਪ ਲਾਉਣ ਨੂੰ ਤਿਆਰ ਆ, ਕੋਈ ਅੱਖਾਂ ਦਾ ਜਿਹੜਾ ਆਪਰੇਸ਼ਨ ਵਾਸਤੇ ਕਹਿੰਦੇ ਭਾਈ ਅਸੀਂ ਇੱਥੇ ਲਾਉਣ ਨੂੰ ਤਿਆਰ ਆ ਵੀ ਤੁਸੀਂ ਲੋਕਾਂ ਨੂੰ ਸੁਵਿਧਾ ਮਿਲਣੀ ਚਾਹੀਦੀ ਆ। ਬਹੁਤ ਬੰਦੇ ਸੀਗੇ। ਚਲੋ ਹੁਣ ਪਿੱਛੇ ਜੋ ਕਮੀਆਂ ਹੋਈਆਂ ਉਹਨੂੰ ਦੂਰ ਕਰਕੇ ਅੱਗੇ ਜਿਹੜਾ ਆ ਵੀ ਵਧੀਆ ਤਰੀਕੇ ਨਾਲ ਚਲਾ ਸਕੀਏ। ਉਹ ਅੱਜ ਮੀਟਿੰਗ ਦੇ ਵਿੱਚ ਫਾਈਨਲ ਹੋਇਆ ਵੀ ਚੰਦ ਥੋੜੇ ਦਿਨਾਂ ਤੱਕ ਮੀਟਿੰਗ ਕਰਕੇ ਜਿਹੜਾ ਇਹਦਾ ਸਿੱਟਾ ਨਿਕਲੇ, ਸਾਰੇ ਸਾਥੀਆਂ ਨੂੰ ਨਾਲ ਲੈ ਕੇ ਹਸਪੀਟਲ ਦੁਬਾਰਾ ਖੋਲ੍ਹਿਆ ਜਾਊਗਾ। ਅਤੇ ਜਿਹੜੇ ਸਾਡੇ ਪੰਜਾਬ ਨੈਸ਼ਨਲ ਬੈਂਕ ਦੇ ਸੀਨੀਅਰ ਸਾਥੀ ਆ ਜਿਹੜੇ ਹੈੱਡ ਆਫਿਸ ਬੈਠੇ ਆ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਵੀ 2 ਦਿਨ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਕਿੰਨੇ ਅਮਾਉਂਟ ਦੀ ਇਹ ਸੈਟਲਮੈਂਟ ਹੋ ਸਕਦੀ ਆ। ਸੋ ਉਹਦਾ 10% ਜਿਹੜਾ ਦੇਣਾ ਜਿਹੜਾ ਇਕੱਠੇ ਵੀ ਸਾਨੂੰ ਦਿੱਤਾ ਜਾਊਗਾ ਪੈਸੇ, ਫਿਰ ਅਸੀਂ ਇਹ ਖੋਲ੍ਹ ਸਕਦੇ। ਪਰ ਗੱਲ ਤਾਂ ਇਹ ਆ ਵੀ ਅਸੀਂ ਬਾਬਾ ਸਾਹਿਬ ਅੰਬੇਦਕਰ ਨੂੰ ਮੰਨਣ ਵਾਲੇ ਲੋਕ ਸੀਗੇ। ਸਮਾਂਗੇ ਡਾਕਟਰ ਸਾਹਿਬ ਤੇ ਵੀ ਇਹ ਗਿਲਾ ਸ਼ਿਕਵਾ ਕਰਦੇ ਸੀਗੇ ਵੀ ਜੇਕਰ ਦੋ ਬੰਦੇ ਮੁਲਾਜ਼ਮ ਆਏ ਆ, ਉਹਨਾਂ ਨੇ ਆ ਕੇ ਸਾਡੇ ਰਹਿਬਰਾਂ ਦੇ ਨਾਮ ਦੇ ਉੱਪਰ ਸੀਲ ਲਾਤੀ, ਵੀ ਐਡਾ ਵੱਡਾ ਸਮੁੱਚਾ ਸਮਾਜ ਆਪਣਾ ਵੱਡਾ, ਇਹਨੂੰ ਆਪਾਂ ਮੁੱਦਾ ਵੀ ਬਣਾ ਸਕਦੇ ਸੀ ਵੀ ਸਾਡੇ ਰਹਿਬਰਾਂ ਦੇ ਨਾਂ ਤੇ ਪੁਲਿਸ ਪ੍ਰਸ਼ਾਸਨ ਨੇ, ਇੱਥੇ ਦੀ ਜਿਹੜੀ ਨਵੇਂ ਸ਼ਹਿਰ ਦੀ ਪੁਲਿਸ ਆ, ਸਾਡੇ ਜਾਣ ਬੁੱਝ ਕੇ ਜਿਹੜਾ ਮਾਹੌਲ ਖਰਾਬ ਕੀਤਾ, ਇੱਥੇ ਸੀਲ ਕੀਤੀ, ਜਦ ਕਿ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਇਹ ਧਾਰਮਿਕ ਮੁੱਦਾ ਬਣ ਸਕਦਾ ਸੀਗਾ, ਪਰ ਸਾਡੇ ਮਹਾਂਪੁਰਸ਼ਾਂ ਨੇ ਕਿਹਾ ਵੀ ਆਪਾਂ ਜਿਹੜੀ ਚੀਜ਼ ਆ ਲੀਗਲੀ ਆ, ਉਹਨੂੰ ਪਹਿਲਾਂ ਪੈਰਵਾਈ ਕਰਨੀ ਹੈ। ਇਸ ਕਰਕੇ ਅਸੀਂ ਇਹ ਚੀਜ਼ ਨੂੰ ਜਿਹੜਾ ਮੁੱਦਾ ਨਹੀਂ ਬਣਾਇਆ। ਸੋ ਡਾਕਟਰ ਸਾਹਿਬ ਨੂੰ ਬੇਨਤੀ ਆ ਵੀ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਡਾਕਟਰ ਸਾਹਿਬ, ਵੀ ਦੇਸ਼ ਤੇ ਬੇਨਤੀ ਆ। ਸੋ ਸਾਹਿਬ, ਮੈਂ ਇੰਨੀ ਬੇਨਤੀ ਕਰਦਾ ਸਾਰਿਆਂ ਨੂੰ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ।
ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਥਾਂਦੀਆਂ ਵਿਖੇ ਜੋ ਪਿੱਛੇ ਘਟਨਾਕ੍ਰਮ ਹੋਇਆ ਸੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਧੂ ਸੰਪਰਦਾਇ, ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਦੇ ਪ੍ਰਧਾਨ ਸੰਤ ਕੁਲਵੰਤ ਰਾਮ ਜੀ ਭਰੋ ਮਜਾਰਾ ਔਰ ਉਹਨਾਂ ਦੇ ਨਾਲ ਪੰਜਾਬ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਸ੍ਰੀ ਜੱਸੀ ਤੱਲਣ ਜੀ ਔਰ ਉਹਨਾਂ ਦੇ ਨਾਲ ਸਾਡੇ DO ਸਾਹਿਬ, ਸਿੱਖਿਆ ਅਫਸਰ ਕਰੀਹਾ ਤੋਂ ਔਰ ਹੋਰ ਸਾਡੇ ਬਹੁਤ ਸਾਰੇ ਪਤਵੰਤੇ ਸੱਜਣ, ਦੇਸਰਾਜ ਜੀ, ਅੱਜ ਇੱਥੇ ਅਸੀਂ ਇਕੱਠੇ ਹੋਏ ਹਾਂ ਔਰ ਸਾਰਿਆਂ ਨੇ ਮੀਟਿੰਗ ਕੀਤੀ ਹੈਗੀ ਆ ਕਿ ਜੇ ਜਿਹੜਾ ਇਹ ਬੈਂਕ ਕਰਪਟ ਹੋਇਆ ਹੈਗਾ, ਉਹਦੇ ਵਿਸ਼ੇ ਤੇ ਸਾਰੀ ਜਿੰਨੀ ਵੀ ਹੈਗੀ ਆ, ਉਹ ਡਿਸਕਸ ਹੋਈ ਹੈਗੀ ਆ। ਤੇ ਇਹਦੇ ਵਿੱਚ ਹੁਣ ਅਸੀਂ ਇਹਨਾਂ ਸੰਤਾਂ ਦੀ ਰਹਿਨੁਮਾਈ ਦੇ ਹੇਠ ਅਸੀਂ ਜੋ ਵੀ ਸਿਸਟਮ ਹੈਗਾ ਉਹ ਆਰਗੇਨਾਈਜ਼ ਕਰਾਂਗੇ। ਇੱਕ ਨਵਾਂ ਟਰਸਟ ਜਿਹੜਾ ਹੈਗਾ ਆ, ਉਹ ਬਣਾਵਾਂਗੇ। ਨਵਾਂ ਟਰਸਟ ਬਣਾ ਕੇ ਜੋ ਬੈਂਕ ਦਾ ਲੈਣ ਦੇਣ ਹੈਗਾ ਆ, ਉਹ ਵੀ ਕਿਸ ਤਰ੍ਹਾਂ ਦੇਣਾ ਹੈਗਾ ਆ, ਉਹ ਵੀ ਸਾਰਾ NRIs ਔਰ ਸਾਧੂ ਸੰਪਰਦਾਇ ਔਰ ਪੰਜਾਬ ਟਾਈਗਰ ਫੋਰਸ, ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਇਹ ਬੈਠ ਕੇ ਮੀਟਿੰਗ ਕਰਕੇ ਇਹ ਸਿਸਟਮ ਨੂੰ ਜਿਹੜਾ ਹੈਗਾ ਇੰਪਲੀਮੈਂਟ ਕਰਾਂਗੇ। ਤੇ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਸੰਤਾਂ ਦਾ ਵੀ ਧੰਨਵਾਦ ਕਰਦਾ ਹਾਂ, ਜੱਸੀ ਜੀ ਦਾ ਵੀ ਧੰਨਵਾਦ ਕਰਦਾ ਹਾਂ, ਸਾਡੇ ਸਿੱਖਿਆ ਅਫਸਰ ਕਰੀਹਾ ਜੀ ਦਾ ਵੀ ਧੰਨਵਾਦ ਕਰਦਾ ਹਾਂ ਔਰ ਸਾਡੇ ਨਾਲ ਡਾਕਟਰ ਮੁਕੇਸ਼ ਜੀ, ਡਾਕਟਰ ਪਰਸ਼ੋਤਮ ਲਾਲ ਜੀ, ਰਾਜਕੁਮਾਰ ਜੀ ਤੇ ਲੈਕਚਰਰ ਦੇਸਰਾਜ ਜੱਸਲ ਜੀ, ਜਸਵੀਰ ਜੱਸਲ ਜੀ, ਰਾਮ ਲੁਭਾਇਆ ਜੀ, ਤੇ ਇਹ ਸਾਰਿਆਂ ਨੇ ਅੱਜ ਇੱਥੇ ਸ਼ਮੂਲੀਅਤ ਕੀਤੀ।
ਜਸਵੀਰ ਜੱਸਲ।
ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।
ਹੁਣ ਤੁਸੀਂ ਮਹਾਰਾਜ ਦੱਸੋ, ਇਹਨਾਂ ਨੂੰ ਮੈਂ ਉਦੋਂ ਨਾਲ ਤੁਸੀਂ ਦੱਸੋ ਕਿਹੜੀ ਤਰੀਕ ਨੂੰ ਮੀਟਿੰਗ ਰੱਖਣੀ ਹੈ?
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ
ਜਿਸ ਦਿਨ ਇਹ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਚੈਰੀਟੇਬਲ ਹਸਪੀਟਲ ਜਿਹੜਾ ਥਾਂਦੀਆਂ ਪਿੰਡ ਵਿਖੇ ਹੈ, ਜਿਸ ਦਿਨ ਇਹ ਖਬਰ ਸਾਰੀਆਂ ਸੰਗਤਾਂ ਨੇ ਸੁਣੀ ਤੇ ਸਾਰੀਆਂ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ ਔਰ ਬੜਾ ਸੰਗਤਾਂ ਦੇ ਵਿੱਚ ਰੋਸ ਹੋਇਆ, ਬੜਾ ਦੁੱਖ ਹੋਇਆ। ਸਾਰੀਆਂ ਸੰਗਤਾਂ ਦੁੱਖ ਮੰਨਿਆ ਕਿ ਸਾਡੇ ਪਰਮ ਪਿਤਾ ਦੇ ਨਾਮ ਦੇ ਉੱਤੇ ਹਸਪੀਟਲ ਆ, ਉਹ ਬੰਦ ਹੋ ਜਾਵੇ, ਸੀਲ ਹੋ ਜਾਵੇ, ਮਤਲਬ ਬੰਦੇ ਦਾ, ਸਮਾਜ ਦਾ ਮਰਨ ਹੋ ਜਾਂਦਾ। ਅਸੀਂ ਅੱਜ ਵੀ ਮਤਲਬ ਪਤਾ ਲੱਗਾ ਤਾਂ ਅੱਜ ਇੱਥੇ ਵੀ ਇਕੱਠੇ ਹੋਣਾ, ਮੈਂ 10 ਇੱਥੋਂ ਅੱਜ ਵੀ ਆਇਆ, ਇਹਨਾਂ ਦੇ ਨਾਲ ਗੱਲਬਾਤ ਹੋਈ, ਇਹਨਾਂ ਨੂੰ ਇਹੀ ਕਿਹਾ ਕਿ ਆਪਾਂ ਮਤਲਬ ਨਾ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਹੋਰ ਮਹਾਂਪੁਰਸ਼ ਸਾਰੇ ਜਿੰਨੇ ਵੀ ਸਾਡੇ ਸਮਾਜ ਦੇ ਕੋਈ ਅਹੁਦੇਦਾਰ ਆ ਜਾਂ ਸਮਾਜ ਦਾ ਦੁੱਖ ਸੁਣਨ ਵਾਲੇ, ਆਪਾਂ ਸਾਰਿਆਂ ਦੇ ਨਾਲ ਇੱਕ ਮੀਟਿੰਗ ਵੱਖਰੀ ਕਰਾਂਗੇ ਔਰ ਜੋ ਉਹਦਾ ਨਤੀਜਾ ਨਿਕਲੂਗਾ ਆਪਾਂ ਉਹਦੇ ਤੇ ਆਪਾਂ ਗੌਰ ਕਰਾਂਗੇ। ਔਰ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਹਜੇ ਤੱਕ ਕਿਸੇ ਨੇ ਵੀ ਕਿਸੇ ਦੇ ਅਕਾਊਂਟ ਦੇ ਵਿੱਚ ਜਾਂ ਮੇਰੇ ਅਕਾਊਂਟ ਦੇ ਵਿੱਚ ਕਿਸੇ ਨੂੰ ਕੋਈ ਮਾਇਆ ਨਾ ਭੇਜਿਓ। ਜਦੋਂ ਭੇਜਣੀ ਆ, ਜਦੋਂ ਆਪ ਜੀ ਨੂੰ ਕੋਈ ਅਕਾਊਂਟ ਇਸ ਹਸਪੀਟਲ ਦਾ ਸਾਂਝਾ ਕਰਨਗੇ ਸਾਰੇ ਜਾਣੇ, ਉਸ ਵੇਲੇ ਜਿਹੜੀ ਆ ਅਮਾਉਂਟ ਉਸ ਵੇਲੇ ਭੇਜਿਓ, ਤਾਂ ਜੋ ਜਿਹੜੇ ਗੁਰੂ ਰਵਿਦਾਸ ਜੀ ਦੇ ਗੁਰੂ ਘਰ ਦੇ ਉੱਤੇ ਇਹ ਸੀਲ ਕੀਤਾ ਆ, ਲੌਕ ਸੀਲ ਕੀਤੇ ਆ, ਇਹ ਆਪਾਂ ਖੁਲ੍ਹਾ ਸਕੀਏ। ਤਾਂ ਆਪਾਂ ਗੁਰੂ ਰਵਿਦਾਸ ਮਹਾਰਾਜ ਦੇ ਪੈਰੋਕਾਰ ਆ, ਡਾਕਟਰ ਬਾਬਾ ਸਾਹਿਬ ਦੇ ਪੈਰੋਕਾਰ ਆ। ਪਿਆਰ ਭਰੀ ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਅਸੀਂ ਸਾਰੇ ਜਣੇ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਟਰਸਟ ਦੇ ਹਸਪਤਾਲ ਥਾਂਦੀਆਂ ਵਿਖੇ ਇਕੱਠੇ ਹੋਏ ਹਾਂ। ਇੱਥੇ ਇਕੱਠੇ ਹੋਣ ਦਾ ਮੁੱਖ ਕਾਰਨ ਇਹ ਸੀ ਕਿ ਇਸ ਹਸਪਤਾਲ ਦਾ ਬੈਂਕਰਪਟ ਹੋਣਾ। ਭਾਵੇਂ ਅੱਜ ਤੋਂ ਪਹਿਲਾਂ ਇਹ ਬਹੁਤ ਸੀਮਤ ਵਿਅਕਤੀਆਂ ਦੇ ਹੱਥਾਂ ਵਿੱਚ ਚੱਲਦਾ ਸੀ, ਪਰ ਅੱਜ ਸੰਤ ਕੁਲਵੰਤ ਰਾਮ ਜੀ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਜੀ ਦੀ ਰਹਿਨੁਮਾਈ ਵਿੱਚ, ਜੱਸੀ ਤੱਲਣ ਜੀ ਦੀ ਹਾਜ਼ਰੀ ਵਿੱਚ, ਬਾਕੀ ਸਾਰੇ ਬੰਦਿਆਂ ਦੀ ਹਾਜ਼ਰੀ ਵਿੱਚ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਇਹਦੇ ਸੰਬੰਧੀ ਸਾਧੂ ਸੰਪਰਦਾਇ ਸੁਸਾਇਟੀ ਤੁਰੰਤ ਮੀਟਿੰਗ ਕਰੇ, ਉਹਦੇ ਵਿੱਚ ਇਹ ਫੈਸਲਾ ਕਰੇ ਕਿ ਇਹਨੂੰ ਵੱਡਾ ਟਰਸਟ ਬਣਾ ਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਇਸ ਹਸਪਤਾਲ ਨੂੰ ਚਲਾਈਏ, ਤਾਂ ਕਿ ਗੁਰੂ ਰਵਿਦਾਸ ਜੀ ਦੇ ਮੰਨਣ ਵਾਲੇ ਲੋਕ, ਇਹਦੇ ਵਿੱਚ ਆਸਥਾ ਰੱਖਣ ਵਾਲੇ ਲੋਕ ਆਪਣਾ ਵਿਸ਼ਵਾਸ ਰੱਖਦੇ ਹੋਏ ਇਹਨੂੰ ਚਲਾ ਕੇ ਇਲਾਕੇ ਦੀ ਸੇਵਾ ਕਰੀਏ ਤੇ ਸਮਾਜ ਦੀ ਸੇਵਾ ਕਰੀਏ। ਧੰਨਵਾਦ।
ਅੱਜ ਅਸੀਂ